ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਪੈਕ ਤਿਆਰ ਕਰ ਰਹੀ ਹਾਂ ਆਪਣੀਆਂ ਭੈਣਾਂ ਵਾਸਤੇ, ਜੋ ਬੋਲਦੀਆਂ ਕਿ ਸਾਡੇ ਚਿਹਰੇ ਤੇ ਗਲੋ ਨਹੀਂ ਆ ਜਾਂ ਉਹਨਾਂ ਦੇ ਚਿਹਰੇ ਤੇ ਬਿਲਕੁਲ ਵੀ ਨਿਖਾਰ ਨਹੀਂ ਆਂਦਾ, ਬਿਲਕੁਲ ਬੇਜਾਨ ਜਾਂ ਜਿਵੇਂ ਮੁਰਝਾਈ ਹੋਈ ਸਕਿਨ ਹੋ ਜਾਂਦੀ ਨਾ, ਜਿਵੇਂ ਡਲ ਸਕਿਨ ਹੁੰਦੀ ਆ, ਐਵੇਂ ਦੀ ਆ। ਡਾਰਕਨੈਸ ਬਹੁਤ ਜ਼ਿਆਦਾ ਨੇ, ਕਿਉਂਕਿ ਮੇਰੀਆਂ ਭੈਣਾਂ ਸਾਰਾ ਦਿਨ ਘਰ ਦਾ ਕੰਮ ਕਰਦੀਆਂ, ਆਪਣਾ ਧਿਆਨ ਨਹੀਂ ਰੱਖਦੀਆਂ। ਜੋ ਮੈਂ ਅੱਜ ਤੁਹਾਨੂੰ ਪੈਕ ਦੱਸ ਰਹੀ ਹਾਂ, ਇਹ ਤੁਸੀਂ ਡੇਲੀ ਲਗਾ ਕੇ ਦੇਖੋ। ਇਹ ਪੈਕ ਤੁਸੀਂ ਡੇਲੀ ਲਗਾਉਣਾ ਆ, ਬਹੁਤ ਹੀ ਵਧੀਆ ਪੈਕ ਹੈ। ਅੱਜ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ, ਸਾਡੀ ਪਹਿਲੀ ਚੀਜ਼ ਕੀ ਹੈ। ਇਹ ਹੈ ਜੀ ਦਹੀਂ, ਕਰਡ। ਦਹੀਂ ਲੈ ਲੈਣਾ ਤੁਸੀਂ ਆ, ਥੋੜ੍ਹੀ ਮਤਲਬ ਗਾੜ੍ਹੀ ਦਹੀਂ ਲੈ ਲੈਣੀ ਆ ਤੇ ਇਹਨੂੰ ਤੁਸੀਂ ਖੱਟੀ ਹੋਣੀ ਚਾਹੀਦੀ ਹੈ ਜੀ, ਠੀਕ ਹੈ। ਜੇ ਤੇ ਤੁਹਾਡੇ ਕੋਲ ਇੱਕ ਦਿਨ ਪੁਰਾਣੀ ਦਹੀਂ, ਉਹ ਲੈ ਲਓ, ਨਹੀਂ ਤੇ ਤੁਸੀਂ ਜਦੋਂ ਪੈਕ ਬਣਾਉਣਾ, ਥੋੜ੍ਹਾ ਟਾਈਮ ਵਾਸਤੇ, ਅੱਧਾ ਘੰਟਾ ਜਾਂ ਘੰਟੇ ਵਾਸਤੇ ਫਰਿੱਜ ਚੋਂ ਬਾਹਰ ਕੱਢ ਕੇ ਰੱਖ ਦੋਗੇ ਤਾਂ ਉਹ ਖੱਟੀ ਹੋ ਜਾਏਗੀ। ਇੱਕ ਅਸੀਂ ਲੈਣੀ ਹੈ ਜੀ ਕੌਫੀ। ਆ ਦੇਖੋ, ਇਹ ਦੋਨਾਂ ਚੀਜ਼ਾਂ ਦਾ ਪੈਕ ਤੁਸੀਂ ਡੇਲੀ ਆਪਣੇ ਫੇਸ ਤੇ ਲਗਾਉਣਾ ਆ, ਡੇਲੀ ਸ਼ਾਮ ਨੂੰ, ਤਾਂ ਰਿਜ਼ਲਟ ਤੁਸੀਂ ਖੁਦ ਆਪ ਦੇਖੋਗੇ ਕਿ ਕਿੰਨਾ ਗਲੋ ਆਣਾ ਤੇ ਕਿੰਨਾ ਨਿਖਾਰ ਤੁਹਾਡੇ ਫੇਸ ਤੇ ਆਉਣਾ। ਜੋ ਤੁਹਾਡੇ ਫੇਸ ਦੇ ਉੱਪਰ ਡਾਰਕਨੈਸ ਆ ਗਈ ਆ, ਟੈਨਿੰਗ ਆ ਗਈ ਆ, ਉਸ ਨੂੰ ਵੀ ਦੂਰ ਕਰੇਗਾ ਜੀ। ਕੌਫੀ ਤੇ ਦਹੀਂ ਦੋਨੇ ਚੀਜ਼ਾਂ ਮਿਕਸ ਹੋ ਜਾਂਦੀਆਂ ਨੇ ਜਦੋਂ ਸਾਡੇ ਫੇਸ ਦੇ ਉੱਪਰੋਂ ਜੋ ਕੋਈ ਵੀ ਦਾਗ ਧੱਬਾ ਫੇਸ ਦੇ ਉੱਪਰ, ਉਸ ਨੂੰ ਰਿਮੂਵ ਕਰ ਦਿੰਦੀਆਂ ਨੇ। ਜੋ ਵੀ ਤੁਹਾਡੇ ਪਿੰਪਲ, ਐਕਨੇ ਦੇ ਨਿਸ਼ਾਨ ਰਹਿ ਗਏ ਨਾ, ਉਹਨਾਂ ਨੂੰ ਬਿਲਕੁਲ ਹੀ ਰਿਮੂਵ ਕਰ ਦੇਣਾ ਨੇ ਦਹੀਂ ਨੇ ਤੇ ਕੌਫੀ ਨੇ। ਆਜੋ ਹੁਣ ਅਸੀਂ ਪੈਕ ਤਿਆਰ ਕਰੀਏ। ਅਸੀਂ ਓਨਾ ਕੁ ਦਹੀਂ ਲੈਣਾ ਜੀ ਜਿੰਨਾ ਤੁਹਾਨੂੰ ਚਾਹੀਦਾ ਹੈ। ਤੁਸੀਂ ਆਪਣੇ ਫੇਸ ਤੇ ਤੇ ਆਪਣੇ ਹੈਂਡ ਤੇ ਤੇ ਨੈਕ ਤੇ, ਦੋ ਤਿੰਨਾਂ ਚੀਜ਼ਾਂ ਤੇ ਕਰ ਸਕਦੇ ਜੇ। ਤੁਸੀਂ ਆਪਣੇ ਮਤਲਬ ਪੈਰਾਂ ਤੇ ਵੀ ਇਸ ਨੂੰ ਕਰ ਸਕਦੇ। ਇਹ ਨਹੀਂ ਕਿ ਅਸੀਂ ਆਪਣੇ ਫੇਸ ਨੂੰ ਹੀ ਚਮਕਾਉਣਾ, ਆਪਣੇ ਹੱਥਾਂ ਪੈਰਾਂ ਦੀ ਵੀ ਤੁਸੀਂ ਕੇਅਰ ਕਰਿਆ ਕਰੋ, ਹੱਥਾਂ ਪੈਰਾਂ ਨੂੰ ਵੀ ਤੁਸੀਂ ਦੇਖਿਆ ਕਰੋ ਜੀ। ਹੁਣ ਅਸੀਂ ਕੌਫੀ ਪਾਵਾਂਗੇ ਇਹਦੇ ਵਿੱਚ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ। ਬਹੁਤ ਵਧੀਆ ਨਿਖਾਰ ਆਂਦਾ ਇਹਨਾਂ ਦੋਨਾਂ ਚੀਜ਼ਾਂ ਦਾ ਹੀ। ਹੋਰ ਸਾਨੂੰ ਕੋਈ ਵੀ ਚੀਜ਼ ਇਹਦੇ ਵਿੱਚ ਐਡ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਦੋਨੇ ਚੀਜ਼ਾਂ ਹੀ ਆਪਾਂ ਐਡ ਕਰਕੇ, ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਆਪਣੇ ਫੇਸ ਦੇ ਉੱਤੇ ਅਸੀਂ ਅਪਲਾਈ ਕਰਾਂਗੇ। ਫੇਸ ਨੂੰ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰਨਾ ਹੈਗਾ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਦੀ ਹਾਂ ਕਿ ਫੇਸ ਵਾਸ਼ ਦੇ ਨਾਲ ਕਰਨ ਤੋਂ ਬਾਅਦ ਤੁਸੀਂ ਕੱਚੇ ਦੁੱਧ ਨਾਲ ਕਲੀਨ ਕਰਨਾ ਆਪਣੇ ਫੇਸ ਨੂੰ। ਡੇਲੀ ਤੁਸੀਂ ਇਵੇਂ ਕਰਿਆ ਕਰੋ, ਕੱਚੇ ਦੁੱਧ ਨਾਲ ਤੁਸੀਂ ਕਲੀਨ ਕਰਿਆ ਕਰੋ ਆਪਣੇ ਫੇਸ ਨੂੰ। ਕੱਚਾ ਦੁੱਧ ਬਹੁਤ ਹੀ ਵਧੀਆ, ਗੰਦਗੀ ਵਗੈਰਾ, ਮੈਲ ਗੰਦਗੀ ਜੋ ਵੀ ਤੁਹਾਡੇ ਫੇਸ ਦੇ ਉੱਪਰ ਹੈ, ਪੂਰੇ ਦਿਨ ਦੀ ਡਸਟ ਵਗੈਰਾ, ਉਹਨੂੰ ਰਿਮੂਵ ਕਰ ਦਿੰਦਾ ਹੈ ਜੀ। ਬਿਲਕੁਲ ਸਾਫ਼ ਤੇ ਕਲੀਅਰ ਫੇਅਰ ਸਕਿਨ ਬਣਾ ਕੇ ਰੱਖਦਾ ਹੈ ਕੱਚਾ ਦੁੱਧ ਜੀ। ਤੁਸੀਂ ਡੇਲੀ ਵੀ ਆਪਣੇ ਫੇਸ ਦੇ ਉੱਪਰ ਕੱਚਾ ਦੁੱਧ ਲਗਾਇਆ ਕਰੋ ਤੇ ਰਿਜ਼ਲਟ ਤੁਸੀਂ ਖੁਦ ਆਪ ਦੇਖੋਗੇ ਜਦੋਂ ਤੁਸੀਂ ਲਗਾਓਗੇ। ਇੱਦਾਂ ਤੁਸੀਂ ਪਹਿਲਾਂ ਮਸਾਜ ਕਰਨੀ ਆ, ਪਹਿਲਾਂ ਫੇਸ ਨੂੰ, ਆਪਣੇ ਹੈਂਡ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ। ਜਿਸ ਬਾਉਲ ਵਿੱਚ ਅਸੀਂ ਆਪਣਾ ਪੈਕ ਜਾਂ ਕੋਈ ਵੀ ਚੀਜ਼ ਬਣਾਉਂਦੇ ਫੇਸ ਦੇ ਉੱਪਰ ਲਗਾਉਣ ਵਾਸਤੇ, ਉਹ ਵੀ ਚੰਗੀ ਤਰ੍ਹਾਂ ਕਲੀਨ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਚੰਗੀ ਤਰ੍ਹਾਂ ਐਵੇਂ ਤੁਸੀਂ ਮਸਾਜ ਕਰਨੀ ਹੈ ਆਪਣੇ ਫੇਸ ਦੀ। ਮੈਂ ਤੁਹਾਨੂੰ ਆਪਣੇ ਹੈਂਡ ਤੇ ਕਰਕੇ ਦਿਖਾ ਰਹੀ ਹਾਂ, ਤੁਸੀਂ ਆਪਣੇ ਫੇਸ ਦੀ ਕਰਨੀ ਹੈ ਜੀ।
ਚੰਗੀ ਤਰ੍ਹਾਂ ਪਹਿਲਾਂ ਮਸਾਜ ਕਰੋ, ਤੁਸੀਂ ਖੁਦ ਰਿਜ਼ਲਟ ਦੇਖੋਗੇ। ਡੇਲੀ ਲਗਾਉਣਾ ਇਸ ਪੈਕ ਨੂੰ ਤੁਸੀਂ, ਸ਼ਾਮ ਨੂੰ ਲਗਾਉਣਾ ਫ੍ਰੀ ਹੋ ਕੇ, ਜਿਵੇਂ ਤੁਸੀਂ ਖਾਣਾ ਵਗੈਰਾ ਬਣਾ ਲੈਂਦੇ ਨਾ, ਫ੍ਰੀ ਹੋ ਕੇ ਤੁਸੀਂ ਇਹ ਪੈਕ ਲਗਾਇਓ ਸ਼ਾਮ ਨੂੰ ਤੇ ਰਿਜ਼ਲਟ ਤੁਸੀਂ ਦੇਖਿਓ ਕਿ ਸਕਿਨ ਵੀ ਤੁਹਾਡੀ ਇੱਕਦਮ ਜੇ ਮਤਲਬ ਇੱਕ ਦੋ ਟੋਨ ਲਾਈਟ ਹੋ ਜਾਏਗੀ, ਗੋਰੀ ਹੋਣ ਲੱਗ ਜਾਏਗੀ ਤੁਹਾਡੀ ਸਕਿਨ, ਰੰਗ ਸਾਫ਼ ਹੋਣ ਲੱਗ ਪਏਗਾ ਤੁਹਾਡਾ, ਨਿਖਾਰ ਬਹੁਤ ਆਵੇਗਾ, ਗਲੋ ਵੀ ਬਹੁਤ ਆਵੇਗਾ ਜੀ। ਗਾੜ੍ਹੀ ਦਹੀਂ ਲੈਣੀ ਹੈ। ਦੇਖੋ ਮੈਂ ਗਾੜ੍ਹੀ ਲਈ, ਫਿਰ ਵੀ ਥੋੜ੍ਹਾ ਹੈ ਨਾ ਲਿਕਵਿਡ ਲਿਕਵਿਡ ਦਿਖ ਰਿਹਾ ਆ, ਪਰ ਤੁਸੀਂ ਗਾੜ੍ਹੀ ਦਹੀਂ ਲੈਣੀ ਆ। ਥੋੜ੍ਹਾ ਟਾਈਮ ਉਹਨੂੰ ਜਿਵੇਂ ਛੰਨੀ ਵਿੱਚ ਪਾ ਕੇ ਰੱਖ ਦਿਓ। ਜੇ ਪਤਲੀ ਹੈ ਦਹੀਂ ਤਾਂ ਉਹਦੇ ਵਿੱਚ ਥੋੜ੍ਹਾ ਜੋ ਪਾਣੀ ਹੋਗਾ ਉਹਦਾ ਨਿਕਲ ਜਾਏਗਾ, ਤਾਂ ਸੰਘਣੀ ਦਹੀਂ ਜਿਹੜੀ ਗਾੜ੍ਹੀ ਗਾੜ੍ਹੀ ਉਹ ਰਹਿ ਜਾਏਗੀ ਉੱਪਰ। ਉਸ ਦੇ ਵਿੱਚ ਫਿਰ ਤੁਸੀਂ ਕੌਫੀ ਮਿਲਾ ਲੈਣਾ ਤੇ ਡੇਲੀ ਚਾਹੋ ਤਾਂ ਤੁਸੀਂ ਆਪਣੇ ਹੈਂਡ ਦੇ ਉੱਪਰ ਹੀ ਥੋੜ੍ਹਾ ਦਹੀਂ ਲੈ ਕੇ ਤੇ ਵਿੱਚ ਕੌਫੀ ਪਾ ਕੇ ਚੰਗੀ ਤਰ੍ਹਾਂ ਮਸਾਜ ਆਪਣੇ ਫੇਸ ਦੀ ਡੇਲੀ ਕਰੋ। ਮਸਾਜ ਕਰਕੇ ਫਿਰ ਤੁਸੀਂ ਉਹਨੂੰ ਲੱਗਾ ਰਹਿਣ ਦਿਓ 10-15 ਮਿੰਟ। ਜਿਵੇਂ ਉਹ ਡਰਾਈ ਹੋਏਗਾ, ਡਰਾਈ ਹੋਣ ਤੋਂ ਬਾਅਦ ਤੁਸੀਂ, ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਹਾਂ ਕਿ ਡਰਾਈ ਹੋਣ ਤੋਂ ਬਾਅਦ ਅਸੀਂ ਡਾਇਰੈਕਟ ਨਹੀਂ ਉਤਾਰਨਾ ਹੈਗਾ, ਹੱਥਾਂ ਨੂੰ ਥੋੜ੍ਹਾ ਗਿੱਲਾ ਕਰ ਲੈਣਾ। ਫਿਰ ਤੁਸੀਂ ਹੱਥਾਂ ਨੂੰ ਗਿੱਲਾ ਕਰਕੇ ਆਪਣੇ ਫੇਸ ਨੂੰ ਵੀ ਥੋੜ੍ਹਾ ਗਿੱਲਾ ਕਰ ਲੈਣਾ ਹੱਥਾਂ ਦੇ ਨਾਲ ਨਾਲ। ਫਿਰ 2 ਮਿੰਟ ਦੀ ਮਸਾਜ ਦੇਣੀ ਲਾਈਟ ਹੈਂਡ ਨਾਲ। ਲਾਈਟ ਹੈਂਡ ਦੇ ਨਾਲ ਅਸੀਂ ਮਸਾਜ ਦੇਵਾਂਗੇ, ਰਗੜਾ ਰਗੜੀ ਨਹੀਂ ਕਰਨੀ ਹੈਗੀ। ਫਿਰ ਤੁਸੀਂ ਫੇਸ ਨੂੰ ਵਾਸ਼ ਕਰ ਦੇਣਾ ਨੋਰਮਲ ਪਾਣੀ ਦੇ ਨਾਲ। ਤੇ ਬਾਅਦ ਵਿੱਚ ਤੁਸੀਂ ਕੋਈ ਵੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕੱਲ੍ਹ ਵੀਡੀਓ ਪਾਈ ਹੋਈ ਸੀ, ਅੱਜ ਮੈਂ ਸ਼ਾਇਦ ਕੱਲ੍ਹ ਵੀਡੀਓ ਪਾਈ ਹੋਈ ਸੀ, ਉਹ ਦੇਖ ਲੈਣਾ। ਉਹ ਮੈਂ ਆਇਲ ਬਣਾਇਆ, ਜੋ ਕਰੀਮ ਬਣਾਈ ਆ, ਉਹ ਤੁਸੀਂ ਡੇਲੀ ਰਾਤ ਨੂੰ ਲਗਾ ਕੇ ਸੌਂਗੇ ਨਾ, ਉਹਦੇ ਨਾਲ ਰਿੰਕਲ ਰਿਮੂਵ ਹੋ ਜਾਣੇ ਆ, ਤੁਹਾਡੀ ਸਕਿਨ ਟਾਈਟ ਹੋ ਜਾਣੀ ਆ, ਕਿਉਂਕਿ ਫਿਟਕਰੀ ਪਈ ਹੋਈ ਆ, ਉਹਦੇ ਨਾਲ ਤੁਹਾਡੀ ਸਕਿਨ ਦੇ ਉੱਪਰ ਰਿੰਕਲ ਵੀ ਰਿਮੂਵ ਹੋਣਗੇ, ਸਕਿਨ ਵੀ ਟਾਈਟ ਹੋਵੇਗੀ ਜੀ ਫਿਟਕਰੀ ਦੇ ਨਾਲ। ਬਾਕੀ ਜੋ ਤੁਹਾਡੇ ਫੇਸ਼ੀਅਲ ਹੇਅਰ, ਅਨਵਾਂਟਡ ਹੇਅਰ ਆਉਂਦੇ ਨੇ ਫੇਸ ਦੇ ਉੱਪਰ, ਉਹ ਵੀ ਬਿਲਕੁਲ ਹੌਲੀ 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 ਝੜ ਜਾਣਗੇ ਤੁਹਾਡੇ ਫੇਸ ਦੇ ਉੱਪਰੋਂ। ਜਿਵੇਂ ਤੁਸੀਂ ਡੇਲੀ ਉਸ ਨੂੰ, ਮੈਂ ਬੋਲਿਆ ਨਾ ਕਿ ਫਿਟਕਰੀ ਨੂੰ ਡੇਲੀ ਰੱਬ ਕਰਨਾ ਆਪਣੇ ਫੇਸ ਦੇ ਉੱਪਰ। ਜਦੋਂ ਤੁਸੀਂ ਫ੍ਰੀ ਹੁੰਦੇ ਜੇ, ਇੱਕ ਟਾਈਮ ਕਰ ਲਿਆ ਕਰੋ, ਇੱਕ ਟਾਈਮ ਰੱਖ ਲਓ ਉਹਦਾ। ਤੁਸੀਂ ਇੱਕ ਟਾਈਮ ਆਪਣੇ ਫੇਸ ਦੇ ਉੱਪਰ ਉਹਨੂੰ ਪਾਣੀ ਵਿੱਚ ਡਿੱਪ ਕਰਕੇ ਫਿਟਕਰੀ ਨੂੰ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਹੈ, ਪੂਰੇ ਫੇਸ ਦੇ ਉੱਪਰ। ਫਿਰ ਤੁਸੀਂ 2-3 ਮਿੰਟ ਬਾਅਦ ਹੀ ਲੱਗਾ ਵੀ ਰਹਿਣ ਦਿਓ, ਕੋਈ ਗੱਲ ਨਹੀਂ ਜੀ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਸਕਿਨ ਨੂੰ ਡਰਾਈ ਕਰਦੀ ਆ, ਪਰ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਓਇਲੀ ਸਕਿਨ ਵਾਲੇ ਵੀ ਕਰ ਸਕਦੇ, ਡਰਾਈ ਸਕਿਨ ਵਾਲੇ ਵੀ ਕਰ ਸਕਦੇ ਆ ਜੀ। ਡਰਾਈ ਸਕਿਨ ਵਾਲੇ ਫਿਰ ਕੋਕੋਨਟ ਆਇਲ ਬਾਅਦ ਵਿੱਚ ਆਪਣੇ ਫੇਸ ਦੇ ਉੱਪਰ ਲਗਾ ਸਕਦੇ ਆ। ਕੱਲ੍ਹ ਜੋ ਮੈਂ ਕਰੀਮ ਬਣਾਈ ਹੈ, ਮੇਰੀਆਂ ਸਾਰੀਆਂ ਭੈਣਾਂ ਉਹ ਵੀਡੀਓ ਦੇਖ ਕੇ ਉਹ ਕਰੀਮ ਜ਼ਰੂਰ ਬਣਾਉਣ ਤੇ ਰਿੰਕਲ ਵੀ ਰਿਮੂਵ ਹੋਣਗੇ, ਸਕਿਨ ਵੀ ਟਾਈਟ ਹੋਵੇਗੀ। ਜਿਵੇਂ ਜਿਵੇਂ ਸਕਿਨ ਟਾਈਟ ਹੋਵੇਗੀ ਤਾਂ ਰਿੰਕਲ ਆਪਣੇ ਆਪ ਹੀ ਰਿਮੂਵ ਹੋ ਜਾਣੇ ਤੁਹਾਡੇ। ਮਸਾਜ ਕਰਨੀ ਆ, ਫਿਰ ਰਿੰਕਲ ਰਿਮੂਵ ਹੋਣਗੇ। ਗਲਤ ਮਸਾਜ ਨਹੀਂ ਕਰਨੀ। ਤੁਸੀਂ ਵੀਡੀਓ ਦੇਖ ਲਓ YouTube ਦੇ ਉੱਪਰ ਕਿਵੇਂ ਮਸਾਜ ਕਰਨੀ ਸਹੀ। ਸਹੀ ਮਸਾਜ ਕਰੋਗੇ ਤਾਂ ਫਿਰ ਹੀ ਰਿੰਕਲ ਠੀਕ ਹੋਣਗੇ। ਗਲਤ ਮਸਾਜ ਨਾ ਕਰਿਓ ਕਿ ਰਿੰਕਲ ਤੁਸੀਂ ਹੋਰ ਨਹੀਂ ਪਾ ਲੈਣੇ ਆਪਣੇ, ਠੀਕ ਕਰਨੇ ਆ, ਠੀਕ ਹੈ ਜੀ।
ਇੱਦਾਂ ਤੁਸੀਂ ਮਸਾਜ ਕਰਨੀ ਹੈ ਜੀ ਸੌਫਟ ਹੱਥਾਂ ਦੇ ਨਾਲ, ਰਗੜਾ ਰਗੜੀ ਨਹੀਂ ਕਰਨੀ। ਸੌਫਟ ਹੱਥ ਨਾਲ ਮਸਾਜ ਕਰਾਂਗੇ, ਰਿਜ਼ਲਟ ਵੀ ਵਧੀਆ ਆਉਂਦਾ ਫਿਰ। ਤੇ ਸਕਿਨ ਦੇਖਿਓ ਤੁਹਾਡੀ ਕਿਵੇਂ ਗਲੋ ਕਰਦੀ। ਤੁਸੀਂ ਜਿਵੇਂ ਲਗਾਉਣਾ ਸ਼ੁਰੂ ਕਰਤਾ ਨਾ ਇਹ ਪੈਕ, ਡੇਲੀ ਡੇਲੀ ਲਗਾਉਣਾ ਸਟਾਰਟ ਕਰ ਦਿਓ, ਡਾਰਕਨੈਸ, ਟੈਨਿੰਗ ਵੀ ਮੈਂ ਗਰੰਟੀ ਲੈਂਦੀ ਕਿ ਤੁਹਾਡੀ ਡਾਰਕਨੈਸ ਤੇ ਟੈਨਿੰਗ, ਜਿਵੇਂ ਅੱਖਾਂ ਦੇ ਨੀਚੇ ਡਾਰਕ ਸਰਕਲ ਹੋ ਗਏ ਨੇ, ਹੈ ਨਾ, ਉਹ ਵੀ ਠੀਕ ਹੋ ਜਾਣਗੇ ਤੁਹਾਡੇ। ਅੱਖਾਂ ਦੇ ਨੀਚੇ ਵੀ ਤੁਸੀਂ ਮਸਾਜ ਕਰਨੀ, ਅੱਖਾਂ ਦੇ ਉੱਪਰ ਵੀ ਇਹਦੀ। ਇਹ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਦਹੀਂ ਆ, ਕੌਫੀ ਅਸੀਂ ਖਾ ਸਕਦੇ ਹਾਂ ਦੋਨੇ। ਅਸੀਂ ਆਪਣੇ ਫੇਸ 'ਤੇ ਵੀ ਉਹੀ ਚੀਜ਼ ਲਗਾ ਸਕਦੇ ਹਾਂ ਜੀ। ਜੋ ਅਸੀਂ ਖਾ ਸਕਦੇ ਉਹੀ ਫੇਸ 'ਤੇ ਲਗਾਉਣੀ, ਜਿਹੜੀ ਅਸੀਂ ਖਾ ਨਹੀਂ ਸਕਦੇ ਉਹ ਅਸੀਂ ਫੇਸ 'ਤੇ ਲਗਾਉਣੀ ਵੀ ਨਹੀਂ ਹੈ। ਜੋ ਅਸੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਿਆ ਕੇ ਲਗਾਉਂਦੇ ਆਪਣੇ ਫੇਸ ਦੇ ਉੱਪਰ, ਤਾਂ ਅਸੀਂ ਵਾਓ ਵਾਓ ਵਾਸਤੇ, ਹੈ ਨਾ, ਬੋਲ ਦਿੰਦੇ ਕਿ ਸਾਡੀ ਸਕਿਨ ਠੀਕ ਹੋ ਗਈ ਆ, ਜਾਂ ਕਿਸੇ ਨੂੰ ਦੇਖ ਕੇ ਕਹਿੰਦੇ ਉਹਨਾਂ ਨੇ ਕਰੀਮਾਂ ਲਗਾ ਕੇ ਰੰਗ ਗੋਰਾ ਕਰ ਲਿਆ, ਬਾਅਦ ਵਿੱਚ ਸਕਿਨ ਖਰਾਬ ਹੋ ਜਾਂਦੀ ਆ। ਜੋ ਤੁਹਾਡੀ ਸਕਿਨ ਪਹਿਲਾਂ ਵਾਲੀ ਸੀ ਉਹ ਨਹੀਂ ਰਹਿਣੀ ਫਿਰ। ਸਕਿਨ ਦੀ ਜੋ ਹੈ ਨਾ ਉਹ ਫਿਰ ਪਤਲੀ ਹੋ ਜਾਂਦੀ, ਸਾਡੀ ਸਕਿਨ ਸੈਂਸਟਿਵ ਹੋ ਜਾਂਦੀ। ਜਿਵੇਂ ਅਸੀਂ ਧੁੱਪ ਦੇ ਵਿੱਚ ਜਾਂਦੇ, ਸਾਡੀ ਸਕਿਨ ਰੈੱਡ ਹੋਣ ਲੱਗਦੀ ਆ, ਕਿਉਂਕਿ ਅਸੀਂ ਕਰੀਮਾਂ ਲਗਾ ਲਗਾ ਕੇ ਆਪਣੀ ਸਕਿਨ ਨੂੰ ਖਰਾਬ ਕਰ ਲਿਆ ਹੈ, ਡੈਮੇਜ ਕਰ ਲਿਆ ਸਕਿਨ ਨੂੰ। ਇੱਦਾਂ ਨਹੀਂ ਤੁਸੀਂ ਕਰਨਾ, ਕਰੀਮਾਂ ਨਾ ਲਗਾਇਆ ਕਰੋ, ਤੁਸੀਂ ਘਰ ਦੀਆਂ ਨੈਚੁਰਲ ਚੀਜ਼ਾਂ ਲਗਾਓ। ਹਰ ਇੱਕ ਚੀਜ਼ ਸਾਡੇ ਘਰ ਵਿੱਚ ਹੀ ਹੈ, ਘਰ ਦੀਆਂ ਚੀਜ਼ਾਂ ਲਗਾਓ ਅਤੇ ਨਿਖਾਰ ਘਰ ਦੀਆਂ ਚੀਜ਼ਾਂ ਨਾਲ ਨਾਲ ਵੀ ਆ ਜਾਂਦਾ ਆ। ਥੋੜ੍ਹਾ ਟਾਈਮ ਲੈਂਦੀਆਂ ਨੇ, ਪਰ ਨਿਖਾਰ ਬਹੁਤ ਹੀ ਆਉਂਦਾ ਹੈ ਜੀ ਘਰ ਦੀਆਂ ਚੀਜ਼ਾਂ ਦੇ ਨਾਲ। ਤੁਸੀਂ ਬਾਹਰੋਂ ਚੀਜ਼ਾਂ ਲਿਆ ਕੇ ਮਹਿੰਗੀਆਂ ਮਹਿੰਗੀਆਂ ਕਰੀਮਾਂ, ਰਿੰਕਲ, ਕਦੀ ਪਿਗਮੈਂਟੇਸ਼ਨ ਵਾਸਤੇ, ਤੁਸੀਂ ਘਰ ਵਿੱਚ ਬੈਠ ਕੇ ਥੋੜ੍ਹਾ 1-2 ਮਹੀਨਾ ਆਪਣੇ ਫੇਸ ਨੂੰ ਕਰਕੇ ਦੇਖੋ ਘਰ ਦੀਆਂ ਚੀਜ਼ਾਂ ਦੇ ਨਾਲ। ਵੇਖਿਓ ਜੀ ਕਿਵੇਂ ਤੁਹਾਡਾ ਫੇਸ ਗਲੋ ਕਰਨਾ ਅਤੇ ਨਿਖਾਰ ਅਤੇ ਪਿਗਮੈਂਟੇਸ਼ਨ ਅਤੇ ਰਿੰਕਲ ਵਗੈਰਾ ਸਭ ਠੀਕ ਹੋ ਜਾਂਦੇ ਨੇ। ਘਰ ਵਿੱਚ ਬੈਠ ਕੇ ਕਰੋ ਨੈਚੁਰਲ ਚੀਜ਼ਾਂ ਦੇ ਨਾਲ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਸਾਡੀ ਸਕਿਨ ਖਰਾਬ ਨਹੀਂ ਹੁੰਦੀ ਜੀ ਇਹਨਾਂ ਦੇ ਨਾਲ। ਐਵੇਂ ਤੁਸੀਂ ਜੀ ਕਰ ਲੈਣਾ 2-3 ਮਿੰਟ, ਫਿਰ ਉੱਪਰ ਹੀ ਇੱਕ ਲੇਅਰ ਲਗਾ ਦਿਓ। ਲੇਅਰ ਲਗਾ ਕੇ ਤੇ ਤੁਸੀਂ 15 ਮਿੰਟ ਵਾਸਤੇ ਰੈਸਟ ਕਰਨੀ, ਗੱਲਾਂ ਬਾਤਾਂ ਨਹੀਂ ਕਰਨੀਆਂ। ਐਵੇਂ ਲੇਅਰ ਲਗਾ ਦਿਓ। ਲੇਅਰ ਲਗਾ ਕੇ ਤੁਸੀਂ ਛੱਡ ਦਿਓ 10-15 ਮਿੰਟ। 10-15 ਮਿੰਟ ਦੇ ਬਾਅਦ, ਜਿਵੇਂ ਮੈਂ ਤੁਹਾਨੂੰ ਦੱਸਿਆ, ਥੋੜ੍ਹੇ ਗਿੱਲੇ ਹੱਥਾਂ ਨਾਲ, ਸੌਫਟ ਹੱਥਾਂ ਦੇ ਨਾਲ ਮਸਾਜ ਕਰਕੇ, ਜੈਂਟਲੀ ਮਸਾਜ ਕਰਨੀ ਸੌਫਟ ਹੱਥਾਂ ਦੇ ਨਾਲ, ਰਗੜਾ ਰਗੜੀ ਨਹੀਂ ਕਰਨੀ। 2 ਮਿੰਟ ਮਸਾਜ ਦੇ ਕੇ ਪਾਣੀ ਨਾਲ ਵਾਸ਼ ਕਰ ਦਿਓ, ਜਿਵੇਂ ਡਰਾਈ ਹੁੰਦਾ ਏ, ਡਾਇਰੈਕਟ ਨਹੀਂ ਉਤਾਰਨਾ ਹੈਗਾ। ਤੇ ਰਿਜ਼ਲਟ ਤੁਸੀਂ ਖੁਦ ਦੇਖੋਗੇ ਕਿ ਰਿਜ਼ਲਟ ਕਿਵੇਂ ਆਇਆ ਤੁਹਾਡੇ ਫੇਸ ਦੇ ਉੱਪਰ। ਤੇ ਸ਼ਾਮ ਨੂੰ ਕਰਨਾ ਤੇ ਮਾਰਨਿੰਗ ਤੁਸੀਂ ਜਦੋਂ ਉੱਠੋਗੇ ਤੇ ਫਿਰ ਤੁਸੀਂ ਆਪ ਖੁਦ ਰਿਜ਼ਲਟ ਵੇਖੋਗੇ ਜੀ। ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਮੇਰੀਆਂ ਭੈਣਾਂ ਸਾਰੀਆਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਨਾਲ ਦੀ ਨਾਲ ਜੋ ਮੈਂ ਪੈਕ ਬਣਾਉਂਦੀ ਤੁਸੀਂ ਲਗਾਇਆ ਵੀ ਕਰੋ। ਕਮੈਂਟ ਹੀ ਨਾ ਖਾਲੀ ਇਕੱਲਾ ਕਰ ਦਿਆ ਕਰੋ, ਤੁਸੀਂ ਇਹ ਲਗਾਇਆ ਵੀ ਕਰੋ। ਜੋ ਮੈਂ ਬਣਾ ਰਹੀ ਨਾ, ਉਹ ਮੈਂ ਖੁਦ ਆਪਣੇ ਫੇਸ 'ਤੇ ਲਗਾ ਕੇ ਫਿਰ ਹੀ ਤੁਹਾਨੂੰ ਦੱਸਦੀ ਹਾਂ ਕਿ ਇਹਦਾ ਰਿਜ਼ਲਟ ਮੈਨੂੰ ਵਧੀਆ ਮਿਲਦਾ ਆ, ਉਹੀ ਮੈਂ ਤੁਹਾਨੂੰ ਦੱਸਦੀ ਹਾਂ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। Thank you ਸਭੀ ਕੋ।